ਸੇਵਾ ਚੱਲ ਰਹੀ ਹੈ ਜੀ ਧੂਮ ਧਾਮ ਨਾਲ ਪੱਤੀ ਦੇਸੂਗੀ, PIND DADAHAR SAHIB, ਜ਼ਿਲ੍ਹਾ ਤਰਨਤਾਰਨ।
ਪੂਰਾ ਪ੍ਰੈਸ਼ਰ ਪਾਉਣਾ ਉੱਤੇ।
ਲਓ ਜੀ, ਪਕੌੜੇ ਦੋਹਰੀ ਦੀ ਰੜ ਚੁੱਕੇ ਆ।
ਵੀ ਇਹ ਰਾਤ ਜਗਾਊਗੀ ਸਾਰੀ। ਸਮਾਪਤੀ ਹੋ ਗਈ ਆ ਜੀ।
ਟਾਈਮ 5 ਵੱਜ ਚੁੱਕੇ ਆ ਤੇ Prabatferi ਬਾਬਾ ਜੀ ਦੀ ਹੋ ਗਈ ਆ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ। ਤੇ ਆਪਣੇ ਨਗਰ ਜੀ ਦਦੇਹਰ ਸਾਹਿਬ ਸਵੇਰ ਤੋਂ ਆਪਣੇ ਪਿੰਡ ਬਾਬਾ ਬਾਕਾ ਸਿੰਘ ਜੀ ਦੀ ਬਰਸ਼ੀ ਦੀ ਤਿਆਰੀ ਆ ਤੇ ਸਵੇਰੇ Prabatferi ਸ਼ੁਰੂ ਆ। ਤੇ ਆਪਣੇ ਲਾਗੇ ਲੱਗਾ ਹੋਇਆ ਜੀ, ਆਪਣੇ ਪੱਤੀ ਤੇ ਲੰਗਰ ਲਾਇਆ ਹੋਇਆ ਵਾ ਕਿ ਕੀ ਕੀ ਪ੍ਰੋਗਰਾਮ ਆ ਸਵੇਰ ਦੀ Prabatferi ਦਾ। ਤੇ ਆਜੋ ਫਿਰ ਮਿਲਦੇ ਆ ਉੱਥੇ ਹੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੁੜੇ ਰਹੋ ਵੀਡੀਓ ਦੇ ਨਾਲ ਨਾਲ। ਪਟਾਕੇ ਪੈਣੇ ਹੋ ਗਏ ਆ ਸ਼ੁਰੂ। PIND DADAHAR SAHIB, ਜ਼ਿਲ੍ਹਾ ਤਰਨਤਾਰਨ। ਪੂਰੇ ਨੱਪ ਨੱਪ ਕੇ ਜੜੋ, ਪੂਰੇ ਨੱਪ ਨੱਪ ਕੇ, ਪੂਰਾ ਪ੍ਰੈਸ਼ਰ ਪਾਉਣਾ ਉੱਤੇ। ਉੱਤੇ ਬਹਿ ਗਏ, ਬ੍ਰੈਡ ਭਰ ਕੇ ਉੱਤੇ ਬਹਿ ਗਏ ਨੱਪਣਾ ਤੇ। ਆਹ ਕਟਿੰਗ ਚੱਲ ਰਹੀ ਹੈ, ਆਹ ਗਾੜੀ ਡਗੜ ਦਗੜ ਹੋ ਰਿਹਾ ਜੇ। ਇੱਕੇ ਰਹਿਣਾ ਵਿੱਚ ਸੁੱਟਦੀ। ਲਓ ਜੀ, ਇੱਥੇ ਬ੍ਰੈਡ ਨਿਕਲ ਰਿਹਾ ਜੇ।
ਵਾਧੂ ਇਹ ਨੇ ਫੇਰ ਪਾਣੀ ਦੋ ਨਾ ਪਾਣੀ ਮੁੱਕਣਾ ਰੌਲੇ ਨਹੀਂ।
ਢੱਕਣ ਇਹ ਢੱਕਣ ਇੱਕ ਹੋਰ, ਢੱਕਣ ਇੱਕ ਹੋਰ ਦੇ ਕੇ ਇਹਨਾਂ ਨੂੰ।
ਢੱਕਣ ਇੱਕ ਹੋਰ ਦੋ ਯਾਰ, ਕਿੱਥੇ ਆ ਢੱਕਣ ਦੇ ਦੋ ਵੀਰਾ ਵੇਲਾ ਦੇ।
ਇੱਧਰ ਭਰਾਈ ਚੱਲ ਰਹੀ ਆ,
ਮਾਰੀ ਉਠਾਈ ਦਾ ਆਪੇ ਚੱਲ ਗਈ।
ਭਰਾਈ ਚੱਲ ਰਹੀ, ਮੈਂ ਕਿਹਾ ਭਰਾਈ।
ਭਰਾਈ ਭਰਾਈ।
ਲਓ ਜੀ, Prabatferi ਦਾ ਸਵੇਰੇ ਆਊਗੀ ਜੀ ਇੱਥੇ ਨੂੰ, ਇੱਧਰੋਂ ਦੀ ਲੰਘੂਗੀ ਐ ਗਲੀਏ। ਤੁਹਾਨੂੰ ਬਾਕੀ ਦਾ ਵੀ ਸਾਰਾ ਸਿਸਟਮ ਵਿਖਾਵਾਂਗੇ ਪਿੰਡ ਦਾ ਵੀ ਜਾ ਕੇ, ਘੇਰੇ ਘੇਰੇ ਆਉਣੇ, ਕੀ ਕੀ ਪ੍ਰਬੰਧ ਹੋਏ ਆ। ਤੇ ਆਪਣਾ ਚੱਲ ਰਿਹਾ ਇੱਥੇ ਪ੍ਰਬੰਧ, ਤੁਸੀਂ ਵੇਖ ਸਕਦੇ। ਤੁਹਾਨੂੰ ਚੰਗੀ ਤਰ੍ਹਾਂ ਇੱਕ ਵਾਰ ਫਿਰ ਵਿਖਾ ਦਿੰਦੇ ਆ। ਵੀਡੀਓ ਨਾਲ ਜੁੜੇ ਰਹੋ, ਗੱਲਾਂ ਬਾਤਾਂ ਮਾਰਦੇ ਬੰਦੇ ਵਾਲੇ ਕੰਮ ਰੁੱਝੇ। ਸੇਵਾਦਾਰ ਤੇ ਸੇਵਾਦਾਰ ਚੜਿਆ ਹੋਇਆ ਹੈ।
ਕਟਿੰਗ ਵੇਖੋ ਚੱਲ ਰਹੀ।
ਤੁਹਾਡਾ ਰੋਜ਼ ਦਾ
ਸਾਡਾ ਰੋਜ਼ ਦਾ ਕੰਮ ਆ। ਹੈਗਾ ਹੀ ਆ।
ਹੱਥ ਟਿਕ ਜਾਂਦਾ। ਅਸੀਂ ਵੀ ਜਦੋਂ ਲੱਗੇ ਹਾਂ ਨਾਲ ਜਾਂਦੇ ਤੇ ਸਾਡਾ ਵੀ ਇਸ ਤਰ੍ਹਾਂ ਹੱਥ ਹੁੰਦਾ ਸੀ।
ਏਦਾਂ ਹੀ ਆ, ਜਦੋਂ ਟਾਈਮ ਟਾਈਮ ਦੀਆਂ ਬਾਤਾਂ।
ਹੁਣ ਜਦੋਂ ਛੱਡ ਦਈਏ ਨਾ, ਉਦੋਂ ਭੁੱਲ ਜਾਂਦਾ ਵਾ। ਨਹੀਂ, ਮਜ਼ਾਕ ਨਹੀਂ ਆ।
ਨਹੀਂ, ਏਦਾਂ ਹੀ ਉਸਤਾਦ, ਮੈਂ ਤਾਂ ਆਪ ਮੰਨਦਾ ਤੇਰੀ ਗੱਲ।
ਉਹਨਾਂ ਦੇ ਹੱਥ ਚੜਿਆ ਕੰਮ।
ਇੱਧਰ ਵੇਖ ਲੈ ਵੱਡੇ।
ਸਾਡੇ ਥੋੜੇ ਨੱਪੇ ਜਾਂਦੇ ਕੰਮ।
ਉਧਰ ਚੱਲ ਰਿਹਾ ਜੀ ਕੰਮ, ਨਿਕਲ ਰਿਹਾ ਪ੍ਰੋਗਰਾਮ।
ਕਰਕ ਫੇਰ ਸਭ ਕੁਝ ਟੱਪੋ ਕਰਕ ਫੇਰ ਆਪੇ ਤੁਰੀ ਜਾਈ ਤਾਂ।
ਸਾਡਾ ਰੋਜ਼
ਬੱਗੋ ਖੋਲ ਦੇ।
ਲੈਣਾ ਸਾਰਾ ਮੈਂ ਦਰਖਾਸਤ ਦੇ ਦੇਣੀ।
ਲਓ ਜੀ, ਹੁਣ ਬਣ ਚੁੱਕੀ ਆ ਕੌਫੀ।
ਇਹ ਸਾਰੇ ਬੰਦੇ ਬੁਲਾ ਲੈਣੇ।
ਇਹ ਰਾਤ ਜਗਾਊਗੀ ਸਾਰੀ। ਹਾਲ ਤੇ ਵੱਜੇ 10।
ਆ ਕਾਫੀ ਦਾ ਲਾਟ ਜਿਹਾ ਹੀ ਆ।
ਕੌਫੀ ਵਜਾਊਗੀ ਰਾਤ ਦੇ 3।
ਮੰਨਿਆ ਉਹ ਮੰਨਿਆ, ਸੌਰੀ ਜੀ, ਮਾਫ ਕਰਿਓ, ਗਲਤੀ ਹੋ ਗਈ।
ਮੰਮੀ।
ਹਾਂਜੀ ਭਾਜੀ, ਸੈਮਰ ਚ ਕਰਤਾ ਆ, ਸੈਮਰ ਚ ਹਲੇ ਕੱਚਾ ਵਾ ਇਹ।
ਆ ਨਿੱਕੀ ਪਾਰਟੀ ਚੱਲ ਰਹੀ ਆ।
ਬਲੌਡ ਪਾਉਣ ਡਿਆ
ਓਏ ਕੱਚੇ ਖਾਈ ਜਾਂਦੇ ਜੇ
ਫਿਰ ਭੇਜ ਜਾਂਦਾ ਨਾ।
ਤੇ ਹੋਰ
ਹਾਈ ਗਾਇਸ,
ਕੱਚੇ ਖਾਈ ਜਾਂਦੇ।
ਉਹ ਮੇਰੀ ਬਣਾ ਦੇ।
Hi guys, hello guys,
Okay guys,
hello guys ਵੀਰੇ, ਚਾਹ ਪੀਓ।
hi guys.
Hello guys ਵੀਰੇ।
ਦਾੜੇ ਦੂੜੇ ਸਾਡੇ ਸਾਹਿਬ ਆ ਵੇਖੀ ਜਾਂਦੀ ਹੈ।
ਹੁਣ ਸਮਾਪਤੀ ਹੋ ਗਈ ਆ ਜੀ, ਪਕੌੜਾ ਸਕੌੜਾ ਨਿਕਲ ਚੁੱਕਿਆ। ਟਾਈਮ ਹੋ ਗਿਆ 10:30 ਦਾ। ਹੁਣ ਦੁਬਾਰਾ ਫੇਰ 2:30 ਵਜੇ, 3, 3:30, 4 ਵਜੇ Prabatferi ਆਊਗੀ ਤੇ ਉਦੋਂ ਵਰਤਾਏ ਜਾਣਗੇ।
Hello guys,
ਤੇ ਆ ਜਾਓ, ਮਿਲਦੇ ਆ ਤੁਹਾਨੂੰ ਫਿਰ 3:30 ਵਜੇ, 4 ਵਜੇ Prabatferi ਆਊਗੀ, ਉਦੋਂ ਮਿਲਦੇ ਆ ਫਿਰ ਤੁਹਾਨੂੰ। ਵੀਡੀਓ ਜਾਰੀ ਰੱਖਿਓ। ਤੇ ਆਹ ਵੇਖੋ, ਨਿੱਕੇ ਨਿੱਕੇ ਸੇਵਾ ਕਰ ਰਹੇ ਬੱਚੇ, ਸਾਫ ਸਫਾਈ ਹੋ ਰਹੀ ਆ।
ਸਾਫ ਸਫਾਈ ਹੋ ਰਹੀ ਹੈ। ਕੱਲ ਲਈ।
ਬੜੀ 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 ਸਾਫ, ਬੜੀ ਸਾਫ ਸਫਾਈ ਕੀਤੀ ਹੂੰ ਮਾਮਾ। ਚਾਰ ਲਫਾਫੇ ਪਾ ਲਈ ਵਿੱਚ, ਸਾਫ ਸਫਾਈ ਕਰਨ ਡਿਆ।
ਕਰਨੀ ਆ, ਸ਼ੁਰੂ ਤੇ ਕੀਤੀ ਆ।
ਸ਼ੁਰੂ ਕਰੋ ਵੇਖੋ ਤੁਹਾਨੂੰ। ਚਲੋ ਚਲੋ,
ਓਕੇ ਓਕੇ ਜੀ।
ਆ ਨਾਲੀ ਵਲੇਟ ਕੇ ਪਾ ਲਓ ਵਿੱਚ। ਦੋ ਦੋ ਸਿਲੰਡਰ ਪਏ ਜੇ, ਉਹ ਵੀ ਵਿੱਚ ਪਾ ਲਓ।
ਸਿਲੰਡਰ ਕਿੱਥੇ ਆ?
ਉਹ ਦੋ ਸਿਲੰਡਰ ਪਏ, ਉਹ ਵੀ ਵਿੱਚ ਪਾ ਲਓ।
ਅਸੀਂ ਆ ਸਾਰਾ ਸਮਾਨ ਹੀ ਪਾ ਲੈਣਾ।
ਉਹ ਟੀਨ ਪਏ ਘਿਓ ਵਾਲੇ, ਉਹ ਵੀ ਵਿੱਚ ਪਾ ਲਓ। ਉਹ ਟੀਨ ਪਏ ਘਿਓ ਵਾਲੇ, ਉਹ ਵੀ ਵਿੱਚ ਸੁੱਟੋ। ਆਹ ਅਮਰੂਦ ਪੁੱਟ ਕੇ ਪਾ ਲਓ ਬੋਰੀ 'ਚ। ਸਫਾਈ ਵਾਲੇ ਬੰਦੇ ਆ ਨਾ।
ਇਹ ਕੀ ਕਰੋ, ਲਿਫਾਫੇ ਇਕੱਠੇ ਕਰੋ ਸਾਰੇ ਤੁਸੀਂ।
ਇਹਨੂੰ ਕੀ ਹੋ ਗਿਆ? ਮਚਕੋੜਿਆ ਆ ਗਿਆ ਓਏ। ਚਲੋ ਜਵਾਨੋ, ਤਗੜੇ ਹੋ ਜਾਓ। ਵਹਿ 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 ਵਹਿ।
ਲਓ ਜੀ, ਪਕੌੜੇ ਦੋਧੀ ਦੀ ਰੜ ਚੁੱਕੇ ਆ। ਟਾਈਮ 5 ਵੱਜ ਚੁੱਕੇ ਆ ਤੇ Prabatferi ਬਾਬਾ ਜੀ ਦੀ ਹੋ ਗਈ ਆ ਸ਼ੁਰੂ, ਤੇ ਬਸ ਹੁਣ ਥੋੜੇ ਟਾਈਮ ਤੱਕ ਪਹੁੰਚਣੇ ਵਾਲੀ ਆ ਆਪਣੇ ਕੋਲ। ਤੁਹਾਨੂੰ ਵਿਖਾਉਣੇ ਆ ਰੌਣਕ ਮੇਲਾ। ਇਹ ਮਾਣੇ ਪੀ ਪਹਿਲਾਂ ਕੱਚੇ ਸੀ, ਹੁਣ ਪੱਕੇ ਹੋ ਰਹੇ ਆ।
ਇਹਦਾ ਪੱਕਾ ਕਰ ਰਿਹਾ ਜੀ, ਪੱਕਾ ਵਾ। ਠੀਕ ਆ ਜੀ, ਕੱਚਾ ਤੇ ਪੱਕਾ ਬਣਾ ਰਹੇ ਬੰਦੇ। ਆਹ ਪੱਕਾ ਆ ਗਿਆ ਜੀ, ਆਹ ਪੱਕਾ ਆ ਰਿਹਾ ਜੀ। ਦੱਸਿਓ, ਆਇਆ ਮੂੰਹ 'ਚ ਪਾਣੀ ਕਿ ਨਹੀਂ? ਸੇਵਾ ਚੱਲ ਰਹੀ ਹੈ ਜੀ ਧੂਮ ਧਾਮ ਨਾਲ ਪੱਤੀ ਦੇਸੂ ਕੀ, ਪਿੰਡ ਦਦੇਹਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ ਦੇ ਨਗਰ ਦਦੇਹਰ ਸਾਹਿਬ। ਸੋਨੇ ਦੀਆਂ ਲਾਈਟਾਂ ਵਿਖਾ ਦਈਏ। ਇਧਰ ਗੱਲਾਂ ਬਾਤਾਂ ਚੱਲ ਰਹੀ, ਸਿਆਸਤ ਚੱਲ ਰਹੀ, ਪੂਰੀ ਸਿਆਸਤ ਗਰਮਾਈ ਹੋਈ ਆ। ਸਾਬਾ ਸਿੰਘ ਪੀ ਰਿਹਾ ਕਾਫੀ ਦਾ ਕੱਪ।